G S T ਜਿਹੜਾ ਹੈਗਾ ਹੁਣ ਸਡਨਲੀ ਅਠਾਰਾਂ ਪਰਸੈਂਟ ਹੋ ਗਿਆ, ਕਿ ਜੋ ਕਿ ਤਕਰੀਬਨ ਪਹਿਲੇ ਹਜ਼ਾਰ ਰੁਪਏ ਤੋਂ ਉੱਪਰ ਰੈਡੀਮੇਡ ਗਾਰਮੈਂਟਸ ਤੇ ਅਬਾਊਟ ਬਾਰਾਂ ਪਰਸੈਂਟ ਸੀਗਾ, ਤੇ ਨੈਟ ਨੈਟ ਜੇ ਅਸੀਂ G S T ਦੀ ਇਨਕਰੀਜ਼ ਦੇਖੀਏ ਤਾਂ ਉਹ ਛੇ ਪਰਸੈਂਟ ਹੈ।
ਹੂੰ ਹੂੰ ਹੂੰ
ਬਟ ਅਗਰ ਤੁਸੀਂ ਵੈਸੇ ਦੇਖੋ ਤੇ it is fifty percent, G S T fifty percent ਵੱਧ ਗਿਆ।
ਹੂੰ
ਬਟ ਅਸੀਂ ਪ੍ਰਾਈਸਿੰਗ ਸਾਡੇ ਸਾਰੇ ਬਾਰਕੋਡਡ ਸਿਸਟਮ ਹੁੰਦਾ ਹੈਗਾ, ਤੇ ਸਾਨੂੰ ਬੜਾ ਮੁਸ਼ਕਿਲ ਲੱਗ ਰਿਹਾ ਕਿ ਹੁਣ ਕੀ ਕਰੀਏ, ਮਤਲਬ ਵੀ ਵੀ ਇਹ ਜਦ ਅਸੀਂ ਮੰਡੇ ਨੂੰ ਸਟੋਰ ਖੋਲ੍ਹਦੇ ਹੈਗੇ ਆ, ਵੀ ਉਹ ਕਸਟਮਰ ਹੁਣ ਕੋਈ ਪ੍ਰੋਡਕਟ ਹੈ, ਉਹ ਉਸ ਤੋਂ ਅਸੀਂ ਕਿਵੇਂ ਵੱਧ ਮੰਗ ਲਈਏ।
ਹੂੰ ਹੂੰ ਹੂੰ
ਕਈਆਂ ਨੇ ਆਰਡਰ ਪਲੇਸਿਸ ਕੀਤੇ ਹੋਏ ਨੇ ਤੇ ਔਰ ਕਈਆਂ ਨੇ ਚੀਜ਼ਾਂ ਦੇਖੀਆਂ ਹੁੰਦੀਆਂ ਨੇ, ਤੇ ਬਟ I think ਥੋੜ੍ਹਾ ਜਿਹਾ ਕਨਫਿਊਜ਼ਨ ਹੈਗਾ, ਬਟ ਇਹਨੂੰ ਟਾਈਮ ਲੱਗੇਗਾ ਥੋੜ੍ਹਾ ਸੁਲਝਾਉਂਦੇ ਹੋਏ। ਅਸੀਂ ਕੋਈ ਵੈਸਟਰਨ ਵੇਅਰ ਪ੍ਰੋਡਕਟ ਨਹੀਂ ਵੇਚ ਰਹੇ, ਅਸੀਂ ਇੰਡੀਅਨ Ethnic Wear ਵੇਚ ਰਹੇ ਹਾਂ।
ਹੂੰ
ਜਿਵੇਂ ਕਿ you know Indian ethnic wear 'ਚ ਸ਼ਰਾਰਾ ਹੈ, ਕੋਈ ਲਹਿੰਗਾ ਹੈ, ਕੋਈ ਗਰਾਰਾ ਹੈ, ਔਰ ਅਸੀਂ ਇੰਡੀਆ ਦੇ ਆਰਟ ਫਾਰਮ ਨੂੰ ਪ੍ਰਮੋਟ ਕਰ ਰਹੇ ਹਾਂ।
ਹੂੰ ਹੂੰ ਹੂੰ
ਤੇ I think ਇਸ ਨੂੰ ਦੇਖਦੇ ਹੋਏ ਕਿ ਇਹ ਜਿਹੜੀ ਕੈਟਾਗਰੀ ਹੈ, ਕਿਉਂਕਿ ਉਹ 'ਚ ਸਿਰਫ ਇਸ ਪਿੱਛੇ ਕਿ ਉਹ ਥ੍ਰੈਸ਼ਹੋਲਡ ਪੱਚੀ ਸੌ ਦੇ ਨੀਚੇ ਹੈ, ਜਿਹੜੀ ਤੁਸੀਂ ਉਹ 'ਤੇ ਬਾਰਡਰ ਲਾਈਨ ਬਣਾ ਦਿੱਤੀ ਕਿ ਪੱਚੀ ਸੌ ਅਗਰ ਦਸ ਰੁਪਏ ਦੀ ਚੀਜ਼ ਹੈਗੀ ਹੈ, ਉਹ ਅਮੀਰਾਂ ਵਾਸਤੇ ਹੋ ਗਈ, ਉਹ ਨਹੀਂ ਹੋਣਾ ਚਾਹੀਦਾ ਸੀਗਾ।
ਹੂੰ ਹਾਂ
ਤੇ ਇਹ ਥ੍ਰੈਸ਼ਹੋਲਡ ਨੂੰ ਇਹਨਾਂ ਨੇ ਉੱਪਰ ਲੈ ਜਾਂਦੇ ਜਾਂ ਸਭ ਕੁਝ ਪੰਜ ਪਰਸੈਂਟ ਤੇ ਕਰ ਦਿੰਦੇ ਕਿ ਲੋਕ ਨਹੀਂ ਤਾਂ ਹੁਣ ਟੈਕਸ ਦੀ ਚੋਰੀ ਕਰਨ।
ਹਾਂ ਜੀ
ਅਸੀਂ ਜਿਹੜੇ ਇੱਥੇ ਸਟੋਰਸ ਰਨ ਕਰ ਰਹੇ ਹਾਂ, ਸਟਾਫ ਨੂੰ ਜੌਬਸ ਦੇ ਰਹੇ ਹਾਂ, ਸਭ ਦੇ ਅਸੀਂ E S I, P F, care ਹਰ ਚੀਜ਼ ਕਰਦੇ ਹਾਂ।
ਜੀ ਹੂੰ
ਔਰ ਕਸਟਮਰ ਦੇਖੋ, ਜਦ ਪ੍ਰੋਡਕਟ ਸਾਡੇ ਸਟੋਰਸ ਤੋਂ ਲੈ ਕੇ ਆਉਂਦਾ ਹੈ, ਅਸੀਂ ਆਨਸਰੇਬਲ ਹੈ।
ਹੂੰ
ਕਿਸੇ ਕਸਟਮਰ ਨੇ ਕੰਪਲੇਂਟ ਫਾਈਲ ਕਰਨੀ ਹੈ, ਸਾਡਾ G S T ਦਾ ਨੰਬਰ ਬਾਹਰ ਲਿਖਿਆ ਹੋਇਆ, ਤੁਸੀਂ ਆ ਕੇ ਇਮੀਡੀਏਟਲੀ ਕੰਪਲੇਂਟ ਕਰ ਸਕਦੇ ਹੋ ਵੀ ਮੈਨੂੰ ਸਰਵਿਸ ਨਹੀਂ ਅੱਛੀ ਮਿਲੀ।
ਜੀ ਹੂੰ
ਮਗਰ ਉਹ ਆ ਕੇ ਰਾਤੋਂ ਰਾਤ ਆ ਕੇ ਫਸਲੀ ਬਟੇਰੇ ਤਰ੍ਹਾਂ ਆਉਂਦੇ ਨੇ ਔਰ ਅਹਿਮਦ ਸ਼ਾਹ ਅਬਦਾਲੀ ਤਰ੍ਹਾਂ ਲੁੱਟ ਕੇ ਲੈ ਜਾਂਦੇ ਨੇ।
ਹੂੰ ਹਾਂ ਕਿਸ ਤਰੀਕੇ ਨਾਲ ਸਰ ਇਹ ਸਾਰੀਆਂ ਚੀਜ਼ਾਂ ਆਰਗੇਨਾਈਜ਼ ਹੋਣੀਆਂ ਚਾਹੀਦੀਆਂ ਨੇ? ਕੀ ਕੀ ਰਿਫਾਰਮਸ ਜਿਹੜੇ ਨੇ ਉਹ ਤੁਹਾਨੂੰ ਲੱਗਦਾ ਕਿ ਹੋਣੇ ਚਾਹੀਦੇ ਨੇ ਤਾਂ ਕਿ ਸਾਰੀਆਂ ਜਿਹੜੀਆਂ ਇਹ ਇੰਡਸਟਰੀ ਹੈ ਇਹ ਸਮੂਥਲੀ ਰਨ ਕਰ ਸਕੇ?
ਦੇਖੋ, G S T ਬਹੁਤ ਵੱਡਾ ਰਿਫਾਰਮ ਹੈ ਇਹਨਾਂ ਨੇ, ਮਤਲਬ ਜੋ ਇੰਡੀਆ ਨੇ ਕੀਤਾ ਸੀਗਾ। ਜਿਵੇਂ ਅਸੀਂ ਕਹਿੰਦੇ ਹਾਂ ਕਿ ਵੀ ਨੋਟਬੰਦੀ ਬਹੁਤ ਵੱਡਾ ਰਿਫਾਰਮ ਹੈ ਕਿ ਕਰੰਸੀ ਦੀ ਕੈਲਕੂਲੇਸ਼ਨ ਹੈ, ਤੇ ਅੱਜ you know ਜਿਵੇਂ ਅੱਜ ਅਸੀਂ ਹਰ ਚੀਜ਼ ਦੇਖੋ Q R code based India 'ਚ ਹੈਗੀ ਕਿ ਤੁਸੀਂ ਇਹ ਅੱਛੇ ਰਿਫਾਰਮਸ ਨੇ।
ਜੀ
ਤੇ ਉਹਦੇ ਵਿੱਚ ਆਮ ਸ਼ੋਰ ਐਡਾ ਵੱਡਾ ਮੁਲਕ ਹੈ, ਇੰਨਾ ਕੁਝ ਨਹੀਂ ਹਰ ਬੰਦਾ ਜਿਹੜਾ ਜਿਹੜਾ ਸੀਨੀਅਰ ਆਫੀਸਰ ਬੈਠਾ ਹੋਇਆ ਹੈ ਜਾਂ ਡਿਸੀਜਨ ਮੇਕਰ ਫਾਈਨੈਂਸ ਮਿਨਿਸਟਰੀ ਬੈਠਾ, ਉਹਨੂੰ ਨਹੀਂ ਬੇਸਿਕ ਗਰਾਊਂਡ ਦਾ ਪਤਾ, ਕਿਉਂਕਿ ਅਸੀਂ ਕੰਜ਼ੰਪਸ਼ਨ ਸਟੇਟ ਹੈਗੇ ਆ, ਕਿਉਂਕਿ ਇਹ ਪ੍ਰੋਡਿਊਸ ਅਸੀਂ ਪ੍ਰੋਡਕਟ ਬਣਾਉਂਦੇ ਨਹੀਂ ਖੁਦ।
ਬਿਲਕੁਲ। ਹੂੰ
ਬਟ ਉਹ ਰਿਅਲਾਈਜ਼ ਨਹੀਂ ਕਰ ਰਹੇ ਕਿ ਜਿਹੜੇ ਉਹ ਐਗਜ਼ੀਬਿਟਰਸ ਹੈਗੇ ਨੇ, ਉਹਨਾਂ ਦੀ ਹੰਡਰਡ ਪਰਸੈਂਟ ਤੁਹਾਡੇ ਕੋਲ ਟੈਕਸ ਦੀ ਕੋਈ ਕੈਲਕੂਲੇਸ਼ਨ ਨਹੀਂ ਕਰੋ,
ਹੂੰ ਦੁਕਾਨਦਾਰ ਦਾ ਓਨਾ ਨੁਕਸਾਨ ਨਹੀਂ ਹੋਣਾ ਜਿੰਨਾ ਗਵਰਨਮੈਂਟ ਦਾ ਹੋ ਰਿਹਾ।
ਆਈਡੀਆ ਨਹੀਂ ਹੁੰਦਾ ਉਹਨਾਂ ਨੂੰ ਉਹਨਾਂ ਨੂੰ ਕਿਉਂਕਿ ਕਈ ਵਾਰੀ ਕੋਈ ਤੁਹਾਨੂੰ ਪਰਚੀ ਖੁਦ ਕਟਾ ਦੇ ਕਿ ਹਾਂਜੀ ਮੈਂ ਆ ਗਿਆ ਖੁਦ, ਦੇਖੋ ਜੀ ਮੇਰੇ ਕੋਲ ਤੁਸੀਂ ਇਹ ਟੈਕਸ ਲੈ ਲਓ, ਉਹ ਕਹਿੰਦੇ ਸਾਨੂੰ ਇਹ ਅਮਾਉਂਟ ਆ ਗਿਆ, ਨਾਟ ਰਿਅਲਾਈਜ਼ਿੰਗ ਕਿ ਉਹ ਆਪਣਾ ਵੀਹ ਐਕਸ ਜਾਂ ਪੰਜਾਹ ਐਕਸ ਮਿਕਸ ਮਿਕਸ ਕਰ ਰਹੇ ਨੇ।
ਹਾਂ ਹਾਂ ਹਾਂ
ਤੇ ਸਰਕਾਰਾਂ ਨੂੰ ਰੈਵਨਿਊ ਚਾਹੀਦਾ, ਸਾਨੂੰ ਕਸਟਮਰ ਚਾਹੀਦਾ। ਅਗਰ ਮਿਲ ਜੁਲ ਕੇ ਸਾਰੇ ਅਸੀਂ ਲੈਵਲ ਪਲੇਇੰਗ ਫੀਲਡ ਤੇ ਆਓ, ਤੁਸੀਂ ਪੂਰਾ ਟੈਕਸ ਦਿਓ, ਪੂਰਾ ਰਾਈਟ ਹੈ ਤੁਹਾਡਾ, ਪਰ ਤੁਸੀਂ ਕੋਈ ਐਦਾਂ ਹੀ ਆਪਰੇਟ ਕਰੋ, ਉਹ ਅੱਛੀ ਗੱਲ ਹੈ।
Jan Hetaishi, T R P नहीं, भरोसा आपका।
ਕੇਂਦਰ ਸਰਕਾਰ ਨੇ G S T ਦੋ ਪੁਆਇੰਟ ਜ਼ੀਰੋ ਦਾ ਐਲਾਨ ਕੀਤਾ ਸੀ, ਜਿਸ ਦੇ ਵਿੱਚ ਅ, ਬਾਈ ਸਤੰਬਰ ਤੋਂ ਤੇਈ ਸਤੰਬਰ ਤੋਂ G S T ਦਰੀ- ਦਰਾਂ ਵਿੱਚ ਬਹੁਤ ਕਟੌਤੀ ਜਿਹੜੀ ਹੈ ਉਹ ਕੀਤੀ ਗਈ ਸੀ। ਖਾਸ ਤੌਰ ਤੇ ਜੇਕਰ ਟੈਕਸਟਾਈਲ ਇੰਡਸਟਰੀ ਦੀ ਗੱਲ ਕਰੀਏ ਤਾਂ ਪੰਜ ਫੀਸਦ G S T ਦੀ ਸਲੈਬ ਜਿਹੜੀ ਹੈ ਉਸ ਤੇ ਲਗਾ ਦਿੱਤੀ ਹੈ ਤੇ G S T ਬਹੁਤ ਘਟਾ ਦਿੱਤਾ ਗਿਆ ਸੀ, ਪਰ ਨਾਲ ਇੱਕ ਸਲੈਬ ਹੋਰ ਰੱਖ ਦਿੱਤੀ ਸੀ ਕਿ ਜਿਹੜਾ ਪੱਚੀ ਸੌ ਰੁਪਏ ਤੋਂ ਵੱਧ ਦੀ ਚੀਜ਼ ਹੋਏਗੀ, ਉਸ ਤੇ G S T ਵੱਧ ਲੱਗੇਗਾ ਤੇ ਜਿਹੜੀ ਪੱਚੀ ਸੌ ਰੁਪਏ ਤੋਂ ਚੀਜ਼ ਘੱਟ ਹੋਏਗੀ, ਉਸ ਤੇ G S T ਪੰਜ ਫੀਸਦ ਹੀ ਜਿਹੜਾ ਉਹ ਲੱਗ ਲੱਗਦਾ ਰਹੇਗਾ। ਪਰ ਇਸ ਦੇ ਵਿੱਚ ਹੁਣ ਅ, ਗੱਲ ਇਹ ਆਉਂਦੀ ਹੈ ਕਿਉਂਕਿ ਪੱਚੀ ਸੌ ਰੁਪਏ ਤੋਂ ਨੀਚੇ ਵਾਲੀ ਚੀਜ਼ ਨੂੰ ਅਸੀਂ ਨਾਨ ਲਗਜ਼ਰੀ ਕਹਿ ਦਿੰਦੇ ਹਾਂ ਤੇ ਪੱਚੀ ਸੌ ਤੋਂ ਉੱਤੇ ਵਾਲੀ ਚੀਜ਼ ਨੂੰ ਲਗਜ਼ਰੀ ਦੀ ਕੈਟੇਗਰੀ ਦੇ ਵਿੱਚ ਅਸੀਂ ਕੈਟੇਗਰਾਈਜ਼ ਕਰ ਦਿੱਤਾ। ਤਾਂ ਹੁਣ ਅ, ਦੁਕਾਨਦਾਰ ਜਿਹੜੇ ਇੰਨੇ ਲੰਬੇ ਅਰਸੇ ਤੋਂ ਆਪਣਾ ਕਾਰੋਬਾਰ ਕਰ ਰਹੇ ਨੇ, ਉਹਨਾਂ ਤੇ ਕਿਸ ਤਰੀਕੇ ਦਾ ਅਸਰ ਇਸ ਦਾ ਪਿਆ? ਅ, ਕੀ ਉਹ welcome ਕਰ ਰਹੇ ਨੇ ਇਸ ਸਟੈਪ ਨੂੰ ਜਾਂ ਉਹ ਇਸ ਸਟੈਪ ਨੂੰ ਗਲਤ ਸਮਝ ਰਹੇ ਨੇ? ਅਸੀਂ ਗੱਲਬਾਤ ਕਰਾਂਗੇ। ਲੁਧਿਆਣਾ ਦੇ ਵਿੱਚ ਅ, Nilibaar ਸ਼ਾਪ ਤੇ ਅਸੀਂ ਮੌਜੂਦ ਆ। ਬਹੁਤ ਅ, ਮਸ਼ਹੂਰ ਦੁਕਾਨ ਹੈ, ਬਹੁਤ ਲੋਕ ਇੱਥੇ ਜਾਂਦੇ ਅ, ਆਉਂਦੇ ਵੀ ਹੋਣਗੇ ਖਰੀਦਦਾਰੀ ਕਰਨ ਦੇ ਵਾਸਤੇ। ਗੱਲਬਾਤ ਕਰਦੇ ਹਾਂ। ਸਰ, ਅ, ਪੰਜ ਫੀਸਦ ਟੈਕਸ ਵਾਲਾ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਵੈਲਕਮਿੰਗ ਸਟੈਪ ਮੰਨਦੇ ਹੋ ਕਿ ਅ, ਨੁਕਸਾਨਦਾਇਕ ਇਹ ਸਟੈਪ ਮੰਨਦੇ ਹੋ?
ਅ, ਪਹਿਲੀ ਗੱਲ ਹੈਗੀ ਜੀ ਕਿ ਮੈਂ G S T ਨੂੰ welcome ਕਰਦਾ ਕਿ ਜਿਹੜਾ ਇਹਨਾਂ ਨੇ ਨਵੀਆਂ ਸਲੈਬਸ ਕੀਤੀਆਂ ਹੈਗੀਆਂ ਨੇ ਔਰ ਬਹੁਤ ਅੱਛਾ ਕੀਤਾ ਕਿ ਇਹਨਾਂ ਨੇ G S T ਨੂੰ ਇੱਕ ਬਹੁਤ ਸਾਰੀ ਸਲੈਬਸ ਤੋਂ ਜਾਂ ਬਹੁਤ ਸਾਰੇ ਰੇਟ ਤੋਂ ਇੱਕ ਨੋਮੀਨਲ ਜਿਹਾ ਰੇਟ ਕਰਤਾ ਬਹੁਤ ਸਾਰੀ ਚੀਜ਼ਾਂ ਤੇ ਪੰਜ ਪਰਸੈਂਟ। ਅਸੀਂ ਇਸ ਸਟੈਪ ਲਈ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦਾ ਤੇ ਨਿਰਮਲਾ ਸੀਤਾਰਮਨ ਜਿਹੜੀ ਸਾਡੀ ਫਾਈਨੈਂਸ ਮਿਨਿਸਟਰ ਹੈ, ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਇਹਨਾਂ ਨੇ ਬਹੁਤ ਫਾਰ ਸਾਈਟ ਤੇ ਇਹ ਪਲਾਨ ਕੀਤਾ ਹੈਗਾ ਕਿ ਵੀ ਇਸ ਚੀਜ਼ ਨੂੰ ਇੱਦਾਂ ਕੀਤਾ ਜਾਏ। I think ਸਾਡੇ ਦੇਸ਼ ਦੀ ਜਿਹੜੀ ਵਿਜ਼ਨ, ਜਿਹਨੂੰ ਵਿਕਸਿਤ ਭਾਰਤ ਦੋ ਹਜ਼ਾਰ ਸੰਤਾਲੀ ਹੈ, ਉਹਦੇ ਹਿਸਾਬ ਨਾਲ ਇਹ ਬਹੁਤ ਅੱਛਾ ਕੀਤਾ ਜੀ ਇਹਨਾਂ ਨੇ।
ਜੀ ਸਰ, ਹੁਣ ਜਿਸ ਤਰ੍ਹਾਂ ਤੇਈ ਤਰੀਕ ਤੋਂ ਅ, ਦਰਾਂ ਜਿਹੜੀਆਂ ਨੇ ਲਾਗੂ ਹੋ ਜਾਣਗੀਆਂ, ਇਸ ਸਮੇਂ ਕਿਸ ਤਰੀਕੇ ਦੀ ਸੇਲ ਚੱਲ ਰਹੀ ਹੈ? ਬਿਲਿੰਗ ਕਿਸ ਤਰ੍ਹਾਂ ਕਰ ਰਹੇ ਹੋ ਫਿਰ ਤੁਸੀਂ? ਕਿਉਂਕਿ ਬਹੁਤ ਸਾਰੇ ਕਾਰੋਬਾਰੀਆਂ ਨੂੰ ਇਹ ਨਹੀਂ ਸਮਝ ਲੱਗ ਰਿਹਾ, ਜਿਸ ਤਰ੍ਹਾਂ ਗੱਡੀਆਂ ਤੇ ਵੀ ਟੈਕਸ ਕੱਟੇ, ਗੱਡੀਆਂ ਦੀ ਸੇਲ ਬੰਦ ਹੋ ਗਈ, ਕਿਉਂਕਿ ਸਾਰੇ ਕਹਿੰਦੇ ਨੇ ਕਿ ਅਸੀਂ ਜੀ ਬਾਈ ਤਰੀਕ ਤੋਂ ਬਾਅਦ ਹੀ ਅਸੀਂ ਗੱਡੀ ਲਵਾਂਗੇ। ਤੁਹਾਡੀ ਲਾਈਨ ਦੇ ਵਿੱਚ ਕਿਸ ਤਰੀਕੇ ਨਾਲ ਚੱਲ ਰਿਹਾ, ਕੀ ਕਸ਼ਮਕਸ਼ ਚੱਲ ਰਹੀ ਹੈ?
ਦੇਖੋ, ਸਾਡੀ ਲਾਈਨ ਦੇ ਵਿੱਚ ਜਿਹੜੀ ਕਸ਼ਮਕਸ਼ ਹੈ ਨਾ ਕਿ ਜਿਵੇਂ ਮੇਰਾ ਸਟੋਰ ਹੈ, ਉੱਥੇ ਅ, ਪੱਚੀ ਸੌ ਤੋਂ ਨੀਚੇ ਸ਼ਾਇਦ ਪ੍ਰੋਡਕਟ ਕੋਈ ਵੀ ਘ- ਘੱਟ ਵੱਧ ਹੀ ਹੋਏਗਾ ਤੇ ਸਾਡੇ ਲਈ ਤਾਂ ਹੈਗਾ ਕਿ ਵੀ ਉਹ G S T ਜਿਹੜਾ ਹੈਗਾ ਹੁਣ ਸਡਨਲੀ ਅਠਾਰਾਂ ਪਰਸੈਂਟ ਹੋ ਗਿਆ, ਕਿ ਜੋ ਕਿ ਤਕਰੀਬਨ ਪਹਿਲੇ ਹਜ਼ਾਰ ਰੁਪਏ ਤੋਂ ਉੱਪਰ ਰੈਡੀਮੇਡ ਗਾਰਮੈਂਟਸ ਤੇ ਅਬਾਊਟ ਬਾਰਾਂ ਪਰਸੈਂਟ ਸੀਗਾ ਤੇ ਨੈਟ ਨੈਟ ਜੇ ਅਸੀਂ G S T ਦੀ ਇਨਕਰੀਜ਼ ਦੇਖੀਏ ਤਾਂ ਉਹ ਛੇ ਪਰਸੈਂਟ ਹੈ। ਬਟ ਅਗਰ ਤੁਸੀਂ ਵੈਸੇ ਦੇਖੋ ਤੇ it is fifty percent, G S T fifty percent ਵੱਧ ਗਿਆ। ਬਟ ਅਸੀਂ ਪ੍ਰਾਈਸਿੰਗ ਸਾਡੇ ਸਾਰੇ ਬਾਰ ਕੋਡਡ ਸਿਸਟਮ ਹੁੰਦਾ ਹੈਗਾ ਤੇ ਸਾਨੂੰ ਬੜਾ ਮੁਸ਼ਕਿਲ ਲੱਗ ਰਿਹਾ ਕਿ ਹੁਣ ਕੀ ਕਰੀਏ, ਮਤਲਬ ਵੀ ਅ, ਵੀ ਇਹ ਅ, ਜਦ ਅਸੀਂ ਮੰਡੇ ਨੂੰ ਸਟੋਰ ਖੋਲ੍ਹਦੇ ਹੈਗੇ ਆ।
ਅ, ਵੀ ਉਹ ਕਸਟਮਰ ਹੁਣ ਕੋਈ ਪ੍ਰੋਡਕਟ ਹੈ, ਉਹ ਉਸ ਤੋਂ ਅਸੀਂ ਕਿਵੇਂ ਵੱਧ ਮੰਗ ਲਈਏ।
ਹੂੰ
ਕਈਆਂ ਨੇ ਆਰਡਰ ਪਲੇਸਿਸ ਕੀਤੇ ਹੋਏ ਨੇ ਔਰ ਕਈਆਂ ਨੇ ਚੀਜ਼ਾਂ ਦੇਖੀਆਂ ਹੁੰਦੀਆਂ ਨੇ, ਤੇ ਬਟ I think ਥੋੜਾ ਜਿਹਾ ਕਨਫਿਊਜ਼ਨ ਹੈਗਾ, ਬਟ ਇਹਨੂੰ ਟਾਈਮ ਲੱਗੇਗਾ ਥੋੜਾ ਸੁਲਝਾਉਂਦੇ ਹੋਏ।
ਪਰ ਲੱਗਦਾ ਨਹੀਂ ਸਰ, ਜਿਹੜੇ ਹੁਣ ਰਾਅ ਮਟੀਰੀਅਲ ਆਣਾ ਉਹ ਵੀ ਪੰਜ ਪਰਸੈਂਟ ਤੇ ਆਣਾ, ਰਾਅ ਮਟੀਰੀਅਲ ਘਟਣ ਦੇ ਨਾਲ ਜਿਹੜੀ ਉਹ ਵੈਲਿਊ ਐਡੀਸ਼ਨ ਦੀ ਤੁਸੀਂ ਗੱਲ ਕਰਦੇ ਹੋ, ਥੋੜਾ ਉਹ ਉਸ ਤੇ ਅਸਰ ਪਏਗਾ, ਘਟੇਗਾ ਪ੍ਰਾਈਸ?
ਨਹੀਂ ਨਹੀਂ ਐਬਸੋਲੂਟਲੀ। ਦੇਖੋ, ਰਾਅ ਮਟੀਰੀਅਲ ਸਾਰਾ ਹੀ ਇਹਨਾਂ ਨੇ ਪੰਜ ਤੇ ਕਰਤਾ।
ਹਾਂ
ਜੇ ਧਾਗਾ ਹੈ, ਫੈਬਰਿਕ ਹੈ, ਕੱਪੜਾ ਹੈ, ਕੱਪੜੇ ਤੇ ਜਿਹੜੀ ਉੱਪਰ ਜਿਹੜੀ ਕਢਾਈ ਹੁੰਦੀ ਹੈ, ਉਹ ਤੇ ਮਟੀਰੀਅਲਸ ਯੂਜ਼ ਹੁੰਦੇ ਨੇ, ਜਿਵੇਂ ਨਕਸ਼ੀ, ਦਬਕਾ, ਸਲਮਾ, ਪਰਲ, ਉੱਤੇ ਵੀ ਪੰਜ ਪਰਸੈਂਟ ਕਰਤਾ।
ਹੂੰ ਜੀ
ਬਟ ਅਗਰ ਤੁਸੀਂ ਦੇਖਿਆ ਜਾਏ, ਹਰ ਚੀਜ਼ ਪੰਜ ਪਰਸੈਂਟ ਤੇ ਹੈ, ਮਗਰ ਅਸੀਂ ਉਹਨੂੰ ਕਹਿੰਦੇ ਹਾਂ ਜੀ ਇਸ ਤੇ ਅਸੀਂ ਅਠਾਰਾਂ ਪਰਸੈਂਟ ਲੈਣਾ ਹੈ, ਕਿਉਂਕਿ ਇਹ ਆਮ ਜਨਤਾ ਨਹੀਂ ਖਰੀਦ ਸਕਦੀ। ਬਟ ਅੱਜ ਦੀ ਡੇਟ ਵਿੱਚ ਪੱਚੀ ਸੌ ਰੁਪਇਆ is a very, I don't know ਕਿੱਥੋਂ ਫਿਗਰ ਆਇਆ ਪੱਚੀ ਸੌ, ਇੱਕ ਬੜਾ ਹੀ, ਆਮ ਸ਼ੋਰ ਕੋਈ ਨਾ ਕੋਈ ਡਾਟਾ ਹੋਏਗਾ, ਬਟ ਆਮ ਸ਼ੋਰ ਅਗਰ ਉਹ ਦੁਬਾਰਾ ਇਹਨੂੰ ਰਿਸਰਚ ਕਰਨ, ਬਹੁਤ ਪੁਰਾਣੇ ਫਿਗਰਸ ਹੋਣਗੇ। ਇਨਫਲੇਸ਼ਨ ਦੇ ਨਾਲ ਵੀ ਅੱਜ ਉਹ ਮਿਨੀਮਮ ਥ੍ਰੈਸ਼ਹੋਲਡ ਜਿਹੜਾ ਹੈਗਾ, ਉਹ I think ਇਹਨਾਂ ਦਾ ਬਹੁਤ ਉੱਪਰ ਹੋਣਾ ਚਾਹੀਦਾ ਸੀਗਾ। ਪੱਚੀ ਸੌ ਵਿੱਚ ਤਾਂ ਕਿਸੇ ਵੀ ਗਰੀਬ ਆਦਮੀ ਦਾ ਵੀ ਕੁਝ ਨਹੀਂ ਆਉਂਦਾ ਜੀ।
ਹਾਂ, ਅ, ਅਸੀਂ ਨਾਰਮਲ ਇੱਕ ਪ੍ਰੋਡਕਟ ਦੀ ਗੱਲ ਕਰੀਏ, ਜਿਸ ਤਰ੍ਹਾਂ ਤੁਹਾਡੀ ਸ਼ਾਪ, ਤੁਹਾਡੀ Ethnic Wear ਦੀ ਸ਼ਾਪ ਹੈ, ਤੁਸੀਂ ਰੈਡੀਮੇਡ ਵੀ ਇੱਥੇ ਦਿੰਦੇ ਹੋ, ਅਨਸਟਿਚ ਵੀ ਦਿੰਦੇ ਹੋ। ਅ, ਤੁਹਾਡੇ ਲਈ ਮੈਨੂੰ ਲੱਗਦਾ ਕਿ ਉਹ ਪੱਚੀ ਸੌ ਰੁਪਏ ਦੇ ਵਿੱਚ ਇੱਥੇ ਕੁਝ ਨਹੀਂ ਹੁੰਦਾ ਹੋਏਗਾ, ਕਿਉਂਕਿ ਅ, ਜਿਹੜਾ ਲੇਡੀਜ਼ ਦਾ ਸਮਾਨ ਆ ਉਹ ਸ਼ੁਰੂ ਹੀ ਉਹ ਕਾਫੀ ਮਤਲਬ ਹਾਈ ਰੇਂਜ ਤੋਂ ਹੁੰਦਾ।
ਨਹੀਂ, ਇਸ ਤਰ੍ਹਾਂ ਪ੍ਰੋਡਕਟ ਰੀਜ਼ਨੇਬਲ ਵੀ ਹੁੰਦੇ ਨੇ ਅਨਸਟਿਚ ਵਿੱਚ, ਸਾਡੇ ਕੋਲ ਸੂਟ ਹਰ ਤਰ੍ਹਾਂ ਦੇ, ਪਰ ਜੇ ਉੱਤੇ ਹੈਂਡ ਐਮਬ੍ਰੋਇਡਰੀ ਹੋਈ ਹੋਈ ਹੈ, and majority of the women, ਕਿਉਂਕਿ ਅਸੀਂ ਕੋਈ ਵੈਸਟਰਨ ਵੇਅਰ ਪ੍ਰੋਡਕਟ ਨਹੀਂ ਵੇਚ ਰਹੇ, ਅਸੀਂ ਇੰਡੀਅਨ Ethnic Wear ਵੇਚ ਰਹੇ ਹਾਂ। ਜਿਵੇਂ ਕਿ you know Indian ethnic wear 'ਚ ਸ਼ਰਾਰਾ ਹੈ, ਕੋਈ ਲਹਿੰਗਾ ਹੈ, ਕੋਈ ਗਰਾਰਾ ਹੈ, ਔਰ ਅਸੀਂ ਇੰਡੀਆ ਦੇ ਆਰਟ ਫਾਰਮ ਨੂੰ ਪ੍ਰਮੋਟ ਕਰ ਰਹੇ ਹਾਂ।
ਹੂੰ ਹੂੰ ਹੂੰ
ਤੇ I think ਇਸ ਨੂੰ ਦੇਖਦੇ ਹੋਏ ਕਿ ਇਹ ਜਿਹੜੀ ਕੈਟਾਗਰੀ ਹੈ, ਕਿਉਂਕਿ ਉਹ 'ਚ ਸਿਰਫ ਇਸ ਪਿੱਛੇ ਕਿ ਉਹ ਥ੍ਰੈਸ਼ਹੋਲਡ ਪੱਚੀ ਸੌ ਦੇ ਨੀਚੇ ਹੈ, ਜਿਹੜੀ ਤੁਸੀਂ ਉਹ 'ਤੇ ਬਾਰਡਰ ਲਾਈਨ ਬਣਾ ਦਿੱਤੀ ਕਿ ਪੱਚੀ ਸੌ ਅਗਰ ਦਸ ਰੁਪਏ ਦੀ ਚੀਜ਼ ਹੈਗੀ ਹੈ, ਉਹ ਅਮੀਰਾਂ ਵਾਸਤੇ ਹੋ ਗਈ, ਉਹ ਨਹੀਂ ਹੋਣਾ ਚਾਹੀਦਾ ਸੀਗਾ।
ਜੀ ਹੂੰ ਹੂੰ ਹਾਂ
ਤੇ ਇਹ ਥ੍ਰੈਸ਼ਹੋਲਡ ਨੂੰ ਇਹਨਾਂ ਨੇ ਉੱਪਰ ਲੈ ਜਾਂਦੇ ਜਾਂ ਸਭ ਕੁਝ ਪੰਜ ਪਰਸੈਂਟ ਤੇ ਕਰ ਦਿੰਦੇ ਕਿ ਲੋਕ ਨਹੀਂ ਤਾਂ ਹੁਣ ਟੈਕਸ ਦੀ ਚੋਰੀ ਕਰਨਗੇ।
ਹਾਂ ਜੀ ਬਿਲਕੁਲ। ਅਸਲ ਤੁਹਾਡੀ ਇੰਡਸਟਰੀ ਨੂੰ ਮਾਰ ਕਿੱਥੋਂ ਪੈਂਦੀ ਹੈ? ਜਿਸ ਤਰੀਕੇ ਨਾਲ ਬਹੁਤ ਸਾਰੀਆਂ ਅੱਜ ਕੱਲ੍ਹ ਐਗਜ਼ੀਬਿਸ਼ਨਸ ਵੀ ਲੱਗਦੀਆਂ ਨੇ, ਤੁਹਾਡੀ ਇੰਡਸਟਰੀ ਨੂੰ ਮੇਨ ਮਾਰ ਕਿੱਥੋਂ ਪੈਂਦੀ ਹੈ? ਅਨਆਰਗੇਨਾਈਜ਼ ਸੈਕਟਰ ਜਿਹੜਾ ਉਹ ਕਿੰਨਾ ਕੁ ਭਾਰੂ ਪੈਂਦਾ ਤੁਹਾਡੇ ਤੇ?
ਤੁਸੀਂ ਤਾਂ ਨਾ ਦੁੱਖ ਦੀ ਨਬਜ਼ ਤੇ ਹੱਥ ਰੱਖ ਲਿਆ।
ਹਾਂ
ਅ, ਮਤਲਬ ਸਿਸਟਮ ਜਿਹੜਾ ਹੈਗਾ, ਉਹ ਐਗਜ਼ੀਬਿਸ਼ਨ ਦਾ ਜਿਹੜਾ ਸਿਸਟਮ ਹੈਗਾ, ਮੈਂ ਅਗਰ ਤੁਸੀਂ ਡਿਟੇਲ ਜਾ ਕੇ, ਤੁਹਾਨੂੰ ਅਫਸਰ ਹੀ ਦੱਸ ਸਕਦੇ ਨੇ ਕਿ ਜਿਹੜਾ ਐਗਜ਼ੀਬਿਟਰ ਉਹ ਕਿਵੇਂ ਆਉਂਦਾ, ਉਹਨੂੰ ਕਿਵੇਂ ਪਰਮਿਸ਼ਨ ਮਿਲਦੀ ਹੈ, ਉਹਦੇ ਕੋਲ ਕਿਵੇਂ ਟੈਕਸ ਜਮ੍ਹਾਂ ਹੁੰਦਾ ਹੈ ਔਰ ਉਹ ਕਿਵੇਂ ਐਗਜ਼ੀਬਿਸ਼ਨ ਲਗਾ ਸਕਦਾ ਹੈ। ਔਰ ਇਹ ਬੜੀ ਲੰਮੀ ਡਿਸਕਸ਼ਨ ਹੈ। ਅਗਰ ਤੁਸੀਂ ਉਹ ਡਿਪਾਰਟਮੈਂਟ ਨੂੰ ਪੁੱਛੋਗੇ, ਅਗਰ ਉਹ ਉਹ ਆਪਣਾ ਰੈਵਨਿਊ ਲਾਸ ਬਹੁਤ ਜ਼ਿਆਦਾ ਕਰ ਰਹੇ ਨੇ, ਉਹਨਾਂ ਨੂੰ ਰਿਅਲਾਈਜੇਸ਼ਨ ਨਹੀਂ ਹੈ, ਕਿਉਂਕਿ ਇਹ ਜਿਹੜੇ ਐਗਜ਼ੀਬਿਟਰ ਆਉਂਦੇ ਨੇ, ਉਹ ਕੁਝ ਪੈਸਾ ਜਮ੍ਹਾਂ ਕਰਾ ਦਿੰਦੇ ਨੇ ਐਡਵਾਂਸ ਵਿੱਚ।
ਹੂੰ ਬਿਲਕੁਲ।
ਡਿਪਾਰਟਮੈਂਟ ਨੂੰ ਕੀ ਲੱਗਦਾ ਕਿ ਸਾਨੂੰ ਘਰ ਬੈਠੇ ਬੈਠਾ ਸ਼ਰੀਫ ਆਦਮੀ ਜਿਹੜਾ ਜੀ ਸਾਨੂੰ ਖੁਦ ਆ ਕੇ, ਉਹਨਾਂ ਦਾ ਕਿਸੇ ਦਾ ਵਕੀਲ ਆਉਂਦਾ ਜਿਹੜਾ ਲੋਕਲ ਡਮੀ ਵਕੀਲ, ਉਹ ਆ ਕੇ ਉਹਨਾਂ ਨੂੰ ਇੱਕ ਮਤਲਬ ਥੋੜੀ ਫੀਸ ਜਮ੍ਹਾਂ ਕਰਾ ਦਿੰਦਾ। ਉਹਦੇ ਬਾਅਦ ਕੋਈ ਅਕਾਊਂਟੇਬਿਲਟੀ ਨਹੀਂ ਕਿ ਉਹਦੇ ਵਿੱਚ ਬਾਅਦ 'ਚ ਸੇਲ ਕਿੰਨੀ ਹੋਈ, ਕੁਝ ਹੋਇਆ, ਕੋਈ ਉਹਨਾਂ ਤੇ ਕੋਈ ਮੋਨੀਟਰਿੰਗ ਨਹੀਂ ਹੈ।
ਉਹ ਕੁਝ ਵੀ ਪ੍ਰਾਈਸ ਤੇ ਵੇਚ ਜਾਣ, ਉਹਨਾਂ ਨੂੰ ਪੁੱਛਣ ਵਾਲਾ ਨਹੀਂ ਹੈ।
ਜੀ ਹਾਂ
ਅਸੀਂ ਜਿਹੜੇ ਇੱਥੇ ਸਟੋਰਸ ਰਨ ਕਰ ਰਹੇ ਹਾਂ, ਸਟਾਫ ਨੂੰ ਜੌਬਸ ਦੇ ਰਹੇ ਹਾਂ, ਸਭ ਦੇ ਅਸੀਂ E S I, P F, care, ਹਰ ਚੀਜ਼ ਕਰਦੇ ਹਾਂ।
ਜੀ ਹੂੰ
ਔਰ ਕਸਟਮਰ ਦੇਖੋ, ਜਦ ਪ੍ਰੋਡਕਟ ਸਾਡੇ ਸਟੋਰਸ ਤੋਂ ਲੈ ਕੇ ਆਉਂਦਾ ਹੈ, ਅਸੀਂ ਆਨਸਰੇਬਲ ਹੈ।
ਹੂੰ
ਕਿਸੇ ਕਸਟਮਰ ਨੇ ਕੰਪਲੇਂਟ ਫਾਈਲ ਕਰਨੀ, ਸਾਡਾ G S T ਦਾ ਨੰਬਰ ਬਾਹਰ ਲਿਖਿਆ ਹੋਇਆ, ਤੁਸੀਂ ਆ ਕੇ ਇਮੀਡੀਏਟਲੀ ਕੰਪਲੇਂਟ ਕਰ ਸਕਦੇ ਹੋ ਵੀ ਮੈਨੂੰ ਸਰਵਿਸ ਨਹੀਂ ਅੱਛੀ ਮਿਲੀ।
ਜੀ ਹੂੰ
ਮਗਰ ਉਹ ਆ ਕੇ ਰਾਤੋਂ ਰਾਤ ਆ ਕੇ ਫਸਲੀ ਬਟੇਰੇ ਤਰ੍ਹਾਂ ਆਉਂਦੇ ਨੇ ਔਰ ਅਹਿਮਦ ਸ਼ਾਹ ਅਬਦਾਲੀ ਤਰ੍ਹਾਂ ਲੁੱਟ ਕੇ ਲੈ ਜਾਂਦੇ ਨੇ।
ਹੂੰ ਹਾਂ, ਤੇ ਉਹ ਟੈਕਸ ਵਗੈਰਾ ਕੁਝ ਨਹੀਂ ਪੇ ਕਰਦੇ? ਜਿਹੜੇ ਐਗਜ਼ੀਬਿਟਰਸ ਆਉਂਦੇ ਨੇ, ਉਹ ਕਸਟਮਰਸ ਨੂੰ ਕੋਈ ਬਿੱਲ, ਕੋਈ ਟੈਕਸ ਕੁਝ ਨਹੀਂ ਦਿੰਦੇ?
ਦੇਖੋ, ਇਹਦੇ ਬਾਰੇ ਮੈਂ ਨਹੀਂ ਕਵਾਂਗਾ ਕਿਉਂਕਿ ਮੇਰਾ ਇਸ ਸਿਚੁਏਸ਼ਨ ਤੇ ਬਹਿਣਾ, ਤੁਸੀਂ ਆਪ ਜਾ ਕੇ ਐਨਲਾਈਜ਼ ਕਰੋ। ਹਰ ਹਫਤੇ ਐਗਜ਼ੀਬਿਸ਼ਨਾਂ ਲੱਗਦੀਆਂ ਨੇ, ਹਰ ਵੀਕਐਂਡ ਤੇ ਲੱਗਦੀਆਂ ਨੇ।
ਹਾਂ
ਮੈਂ ਉਹਦੇ ਬਾਰੇ ਕੁਝ ਨਹੀਂ ਕਹਾਂਗਾ। ਤੁਸੀਂ ਆਪ ਜਾ ਕੇ ਦੇਖਣ, ਡਿਪਾਰਟਮੈਂਟ ਖੁਦ ਜਾ ਕੇ ਦੇਖਣ ਕਿ ਜੇ ਉਹਨਾਂ ਨੂੰ ਕੋਈ ਸਮਝਣਾ ਹੈ, ਸਾਨੂੰ ਬੁਲਾਉਣ, ਅਸੀਂ ਗਾਈਡ ਕਰ ਸਕਦੇ ਹਾਂ।
ਹਾਂ
ਬਟ ਕਿਸੇ ਬਾਰੇ ਅਸੀਂ ਉਹਨਾਂ ਦੀ ਲਾਈਨ, ਸਾਡੀ ਦੁਕਾਨਦਾਰੀ ਆਪਣੀ ਤਰ੍ਹਾਂ ਦੀ ਹੈ।
ਬਿਲਕੁਲ ਹਾਂ
ਬਟ ਯੈਸ, ਆਬਵੀਅਸਲੀ ਉਹਨਾਂ ਦਾ ਜਿਹੜਾ ਤਰੀਕਾ ਹੈਗਾ ਕਰਨ ਦਾ, ਉਹ ਗਲਤ ਹੈ। ਹੁਣ ਉਹ ਗੈਪ ਬਹੁਤ ਜ਼ਿਆਦਾ ਹੈ, ਪੰਜ ਪਰਸੈਂਟ ਤੋਂ ਅਠਾਰਾਂ ਪਰਸੈਂਟ ਦਾ ਗੈਪ ਹੈਗਾ ਔਰ ਉਹ end of the day department ਨੂੰ ਲੱਗਣਾ ਹੈ ਕਿ ਵੀ Ethnic Wear ਦੀ ਮਾਰਕੀਟ ਜਿਹੜੀ ਹੈਗੀ ਹੈ, ਉਹਦੇ ਨਾਲ ਸਾਡਾ ਰੈਵਨਿਊ ਕਲੈਕਸ਼ਨ ਵੱਧ ਜਾਏਗਾ, ਕਿਉਂਕਿ ਅਸੀਂ ਕੰਜ਼ੰਪਸ਼ਨ ਸਟੇਟ ਹੈਗੇ ਹਾਂ, ਕਿਉਂਕਿ ਇਹ ਪ੍ਰੋਡਿਊਸ, ਅਸੀਂ ਪ੍ਰੋਡਕਟ ਬਣਾਉਂਦੇ ਨਹੀਂ ਖੁਦ।
ਹੂੰ ਹੂੰ ਬਿਲਕੁਲ ਹੂੰ
ਬਟ ਉਹ ਰਿਅਲਾਈਜ਼ ਨਹੀਂ ਕਰ ਰਹੇ ਕਿ ਜਿਹੜੇ ਉਹ ਐਗਜ਼ੀਬਿਟਰਸ ਹੈਗੇ ਨੇ, ਉਹਨਾਂ ਦੀ ਸੌ ਪਰਸੈਂਟ ਤੁਹਾਡੇ ਕੋਲ ਟੈਕਸ ਦੀ ਕੋਈ ਕੈਲਕੂਲੇਸ਼ਨ ਨਹੀਂ ਹੈ।
ਹੂੰ ਇਸ ਸਮੇਂ ਸਰ ਹਾਲਾਤ ਕਿਸ ਤਰੀਕੇ ਦੇ ਚੱਲ ਰਹੇ? ਕਿਉਂਕਿ ਹੁਣ ਸੀਜ਼ਨ ਵੀ ਆਉਣ ਵਾਲਾ, ਹੁਣ ਨਵਰਾਤਰੇ ਤੋਂ ਸ਼ਾਪਿੰਗਸ ਜਿਹੜੀਆਂ ਨੇ ਉਹ ਲੋਕਾਂ ਨੇ ਸ਼ੁਰੂ ਕਰ ਦੇਣੀ, ਕਿਸੇ ਨੇ ਵਿਆਹ ਦੀ, ਕਿਸੇ ਨੇ ਕਿਸੇ ਚੀਜ਼ ਦੀ। ਅ, ਕੀ ਹਾਲਾਤ ਕੀ ਨੇ ਤੁਹਾਡੀ ਮਾਰਕੀਟ ਦੇ ਇਸ ਸਮੇਂ?
ਦੇਖੋ, ਅਸੀਂ ਬਿਲਕੁਲ ਪੋਜ਼ਿਟਿਵ ਹਾਂ, ਤਿਆਰੀ 'ਚ ਹਾਂ ਕਿ ਕਸਟਮਰ ਆਏਗਾ, but there are few factors, like one of them is ਕਿ ਜਦ ਤੋਂ ਪਹਿਲਗਾਮ ਦਾ ਇਨਸੀਡੈਂਸ ਹੋਇਆ ਹੈਗਾ, ਉਹਦੇ ਬਾਅਦ ਜਿਹੜੇ ਐਨ ਆਰ ਆਈ ਸਾਡੇ ਕੋਲ ਨੇ, ਉਹਨਾਂ ਦੀ ਮੂਵਮੈਂਟ ਘਟੀ ਹੋਈ ਹੈ।
ਜੀ
ਜਦ ਇੰਡੋ ਪਾਕ ਵਾਰ ਹੋਈ ਹੈਗੀ ਹੈ, ਉਸ ਤੋਂ ਬਾਅਦ ਲੋਕਾਂ ਦਾ ਮਾਈਂਡ ਵਿੱਚ ਖਰਚੇ ਦਾ ਜਿਹੜਾ ਹੈਗਾ, ਲਗਜ਼ਰੀ ਦੇ ਖਰਚੇ ਦਾ ਥੋੜਾ ਜਿਹਾ ਉਹਨਾਂ ਦਾ ਸਹਿਮੇ ਹੋਏ ਨੇ ਔਰ ਉਹਦੇ ਨਾਲ ਇਹ ਅਸਰ ਹੁੰਦਾ ਹੈ ਕਿ ਕਿ ਵੀ ਹਰ ਚੀਜ਼ ਜਿਹੜੀ ਹੈਗੀ ਨਾ, ਉਹ ਥੋੜੀ ਸੀ ਸਟੈਂਡ ਸਟਿਲ ਸੀਗੀ।
ਹੂੰ ਹੂੰ ਹੂੰ
ਔਰ ਉਹਦੇ ਬਾਅਦ ਹੁਣ ਫਲੱਡਸ ਦੀ ਜਿਹੜੀ ਮਾਰ ਹੈ, ਪ੍ਰੋਬਬਲੀ ਉਹ ਫਲੱਡਸ ਭਾਵੇਂ ਉਹ ਸਾਡੇ ਕੁਝ ਡਿਸਟ੍ਰਿਕਟਸ ਵਿੱਚ ਆਏ ਨੇ, ਬਾਰਡਰ ਡਿਸਟ੍ਰਿਕਟ 'ਚ ਆਏ ਨੇ, ਬਟ ਉਹ ਕਸਟਮਰ ਵੀ ਜਿਹੜਾ ਅੱਛੇ ਸ਼ਹਿਰਾਂ 'ਚ ਆ ਕੇ ਸ਼ਾਪਿੰਗ ਕਰਦਾ।
ਜੀ
ਓਵਰਆਲ ਇਹਦਾ ਅਸਰ ਹੈਗਾ। ਚੌਥਾ ਜਿਹੜਾ ਐਗਜ਼ੀਬਿਸ਼ਨ ਦਾ ਤੁਸੀਂ ਆਪੇ ਹੀ ਛੇੜ ਲਈ ਗੱਲ, ਉਹਦੇ ਬਾਰੇ ਮੈਂ ਕਹਾਂਗਾ ਕਿ ਅਗਰ ਉਸ ਚੀਜ਼ ਨੂੰ ਗਵਰਨਮੈਂਟ ਐਕਚੁਅਲੀ ਧਿਆਨ ਨਾਲ ਸੋਚੇ ਤਾਂ ਉਹਨਾਂ ਦਾ ਬੜਾ ਅੱਛਾ ਰੈਵਨਿਊ ਹੋ ਸਕਦਾ।
ਹਾਂ ਹਾਂ ਜੀ ਹਾਂ,
ਤੁਸੀਂ ਜਾ ਕੇ ਉਹਨਾਂ ਨੂੰ ਚੈੱਕ ਕਰੋ।
ਮੇਰੇ ਖਿਆਲ ਦੁਕਾਨਦਾਰ ਦਾ ਓਨਾ ਨੁਕਸਾਨ ਨਹੀਂ ਹੋਣਾ ਜਿੰਨਾ ਗਵਰਨਮੈਂਟ ਦਾ ਹੋ ਰਿਹਾ।
ਆਈਡੀਆ ਨਹੀਂ ਹੁੰਦਾ ਉਹਨਾਂ ਨੂੰ ਉਹਨਾਂ ਨੂੰ ਕਿਉਂਕਿ ਕਈ ਵਾਰੀ ਕੋਈ ਤੁਹਾਨੂੰ ਪਰਚੀ ਖੁਦ ਕਟਾ ਦੇ ਕਿ ਹਾਂਜੀ, ਮੈਂ ਆ ਗਿਆ ਖੁਦ, ਦੇਖੋ ਜੀ, ਮੇਰੇ ਕੋਲ ਤੁਸੀਂ ਇਹ ਟੈਕਸ ਲੈ ਲਓ।
ਹਾਂ ਹਾਂ
ਉਹ ਕਹਿੰਦੇ ਸਾਨੂੰ ਇਹ ਅਮਾਉਂਟ ਆ ਗਿਆ, ਨਾਟ ਰਿਅਲਾਈਜ਼ਿੰਗ ਕਿ ਉਹ ਆਪਣਾ ਵੀਹ ਐਕਸ ਜਾਂ ਪੰਜਾਹ ਐਕਸ ਮਿਕਸ ਮਿਕਸ ਕਰ ਗਏ ਨੇ।
ਹਾਂ
ਤੇ ਸਰਕਾਰਾਂ ਨੂੰ ਰੈਵਨਿਊ ਚਾਹੀਦਾ, ਸਾਨੂੰ ਕਸਟਮਰ ਚਾਹੀਦਾ। ਅਗਰ ਮਿਲ ਜੁਲ ਕੇ ਸਾਰੇ ਅਸੀਂ ਲੈਵਲ ਪਲੇਇੰਗ ਫੀਲਡ ਤੇ ਆਓ, ਤੁਸੀਂ ਪੂਰਾ ਟੈਕਸ ਦਿਓ, ਪੂਰਾ ਰਾਈਟ ਹੈ ਤੁਹਾਡਾ, ਪਰ ਤੁਸੀਂ ਕੋਈ ਐਦਾਂ ਹੀ ਆਪਰੇਟ ਕਰੋ, ਉਹ ਅੱਛੀ ਗੱਲ ਨਹੀਂ ਹੈ।
ਹਾਂ ਹੂੰ ਕਿਸ ਤਰੀਕੇ ਨਾਲ ਸਰ ਇਹ ਸਾਰੀਆਂ ਚੀਜ਼ਾਂ ਆਰਗੇਨਾਈਜ਼ ਹੋਣੀਆਂ ਚਾਹੀਦੀਆਂ ਨੇ? ਕੀ ਕੀ ਰਿਫਾਰਮਸ ਜਿਹੜੇ ਨੇ ਉਹ ਤੁਹਾਨੂੰ ਲੱਗਦਾ ਕਿ ਹੋਣੇ ਚਾਹੀਦੇ ਨੇ ਤਾਂ ਕਿ ਸਾਰੀਆਂ ਜਿਹੜੀਆਂ ਇਹ ਇੰਡਸਟਰੀ ਹੈ ਇਹ ਸਮੂਥਲੀ ਰਨ ਕਰ ਸਕੇ?
ਦੇਖੋ, G S T ਬਹੁਤ ਵੱਡਾ ਰਿਫਾਰਮ ਹੈ ਇਹਨਾਂ ਨੇ, ਮਤਲਬ ਜੋ ਇੰਡੀਆ ਨੇ ਕੀਤਾ ਸੀਗਾ। ਜਿਵੇਂ ਅਸੀਂ ਕਹਿੰਦੇ ਹਾਂ ਕਿ ਵੀ ਨੋਟਬੰਦੀ ਬਹੁਤ ਵੱਡਾ ਰਿਫਾਰਮ ਹੈ ਕਿ ਕਰੰਸੀ ਦੀ ਕੈਲਕੂਲੇਸ਼ਨ ਹੈ।
ਜੀ
ਤੇ ਅੱਜ you know ਜਿਵੇਂ ਅੱਜ ਅਸੀਂ ਹਰ ਚੀਜ਼ ਦੇਖੋ Q R code based India 'ਚ ਹੈਗੀ ਕਿ ਤੁਸੀਂ ਇਹ ਅੱਛੇ ਰਿਫਾਰਮਸ ਨੇ ਤੇ ਉਹਦੇ ਵਿੱਚ ਆਮ ਸ਼ੋਰ ਐਡਾ ਵੱਡਾ ਮੁਲਕ ਹੈ, ਇੰਨਾ ਕੁਝ ਨਹੀਂ ਹਰ ਬੰਦਾ ਜਿਹੜਾ ਜਿਹੜਾ ਸੀਨੀਅਰ ਆਫੀਸਰ ਬੈਠਾ ਹੋਇਆ ਹੈ ਜਾਂ ਡਿਸੀਜਨ ਮੇਕਰ ਫਾਈਨੈਂਸ ਮਿਨਿਸਟਰੀ ਬੈਠਾ, ਉਹਨੂੰ ਨਹੀਂ ਬੇਸਿਕ ਗਰਾਊਂਡ ਦਾ ਪਤਾ।
ਜੀ।
ਬਟ ਅਗਰ ਅਗਰ ਕੋਈ ਵੀ ਸਟੇਟ ਗਵਰਨਮੈਂਟ ਸਾਡੇ ਨਾਲ ਆ ਕੇ ਡਿਸਕਸ਼ਨ ਕਰਨਾ ਚਾਹੇ, ਅ, ਅਸੀਂ ਵੀ ਆਰ ਓਪਨ, ਸਾਨੂੰ ਬੁਲਾਉਣ, ਅਸੀਂ ਉਹਨਾਂ ਨੂੰ ਗਾਈਡ ਕਰਾਂਗੇ ਵੀ ਵੀ ਤੁਸੀਂ ਤੁਹਾਡਾ ਨਾ ਸਾਡਾ ਰੈਵਨਿਊ ਲਾਸ ਹੋਵੇ, ਸੇਲ ਲਾਸ ਹੋਵੇ, ਔਰ ਜਿਹੜਾ ਵੀ ਬੰਦਾ ਕੋਈ ਵੀ ਕੰਮ ਕਰੇ ਉਹਨੂੰ ਵਧਣਾ ਚਾਹੀਦਾ, ਉਹਨੂੰ ਰੁਕਣਾ ਨਹੀਂ ਚਾਹੀਦਾ, ਬਟ ਉਹ ਟੈਕਸ ਪੂਰਾ ਦੇਵੇ।
ਹੁਣ ਤੁਸੀਂ ਡਿਸਾਈਡ ਕੀਤਾ ਕਿ ਜਦੋਂ ਹੁਣ ਜਿਸ ਦਿਨ ਲਾਗੂ ਹੋਣੀਆਂ ਨਵੀਆਂ ਦਰਾਂ, ਜਦੋਂ ਤੁਸੀਂ ਕੰਪਿਊਟਰ ਤੇ ਆ ਕੇ ਪਹਿਲਾ ਬਿੱਲ ਕੱਟਣਾ ਹੈ, ਤਾਂ ਉਦੋਂ ਪ੍ਰਾਈਸ ਕੀ ਰੱਖਣਾ ਫਿਰ ਤੁਸੀਂ?
ਬੜਾ ਕੁਐਸਚਨ ਹੈ ਆਬਵੀਅਸਲੀ, ਕਿਉਂਕਿ ਸਾਡਾ ਜਿਹੜਾ ਪ੍ਰੋਡਕਟ ਹੈਗਾ ਉਹ ਸਾਨੂੰ ਅਗਰ ਬਾਰਾਂ ਪਰਸੈਂਟ ਅਸੀਂ ਲਗਾਉਂਦੇ ਸੀਗੇ, ਆਬਵੀਅਸਲੀ ਸਾਨੂੰ ਅਠਾਰਾਂ ਪਰਸੈਂਟ ਕਰਨਾ ਪਏਗਾ।
ਬਿਲਕੁਲ।
ਤੇ ਕਸਟਮਰ ਨੂੰ ਤਾਂ ਮਹਿੰਗਾ ਹੋਣਾ ਹੀ ਹੋਣਾ ਪ੍ਰੋਡਕਟ, ਕਿਉਂਕਿ ਐਂਡ ਆਫ ਦਾ ਡੇ ਅਸੀਂ ਆਪਣੀ ਪਾਕਟ ਤੋਂ ਦੇਣਾ ਨਹੀਂ, ਕਿਉਂਕਿ we are not manufacturing it, ਅਸੀਂ ਟ੍ਰੇਡ ਕਰ ਰਹੇ ਹਾਂ।
ਹਾਂ, ਬਿਲਕੁਲ।
ਜਿਹੜਾ ਮੈਨੂਫੈਕਚਰਰ ਹੈਗਾ, ਜਿਹੜਾ ਸਪਲਾਇਰ ਹੈਗਾ, ਉਹਨੇ ਵੀ ਅ, ਜਿਹੜੀ ਬਿਲਿੰਗ ਕਰਨੀ ਹੈ, ਉਹ ਮੰਡੇ ਤੋਂ ਜਿਹੜੀ ਜਾਂ ਜਿਹੜੀ ਤਰੀਕ ਤੋਂ ਬਾਈ ਤਰੀਕ ਤੋਂ ਬਿਲਿੰਗ ਹੈ, ਉਹਨੇ ਵੀ ਹੁਣ ਬਾਰਾਂ ਅਠਾਰਾਂ ਪਰਸੈਂਟ ਹਿਸਾਬ ਨਾਲ ਕਰਨੀ ਹੈ। End of the day customer ਨੂੰ ਹੀ ਮਹਿੰਗਾ ਪੈਣਾ ਹੈ।
ਪਰ ਲੱਗਦਾ ਨਹੀਂ ਕਿਤੇ ਨਾ ਕਿਤੇ ਮੈਨੂਫੈਕਚਰਰ ਨੂੰ ਕੁਝ ਨਾ ਕੁਝ ਫਾਇਦਾ ਹੋ ਸਕਦਾ, ਕਿਉਂਕਿ ਉਹਦਾ ਰਾਅ ਮਟੀਰੀਅਲ ਦਾ ਪ੍ਰਾਈਸ ਥੋੜਾ ਜਿਵੇਂ ਘਟ ਸਕਦਾ ਹੈ, ਉਹਨੂੰ ਥੋੜਾ ਫਾਇਦਾ ਹੋ ਸਕਦਾ ਹੈ। ਉਹ ਫਾਇਦਾ ਤੁਹਾਡੇ ਤੱਕ ਪਹੁੰਚਦਾ ਕਿ ਨਹੀਂ ਪਹੁੰਚਦਾ, ਇਹ ਬਾਅਦ ਦੀ ਗੱਲ ਹੈ।
ਨਹੀਂ ਨਹੀਂ, you are right. Manufacturer ਕਹਿੰਦਾ ਮੇਰੀ ਹਰ ਚੀਜ਼ ਪੰਜ ਪਰਸੈਂਟ ਤੇ ਹੈ, ਸਾਰਾ ਮੇਰਾ ਇਨਪੁਟ ਪੰਜ ਪਰਸੈਂਟ ਹੋ ਗਿਆ, ਪਰ ਜਦੋਂ ਉਹਨੂੰ ਬਿਲਿੰਗ ਕਰਨੀ ਪਏਗੀ ਉਹ ਅਠਾਰਾਂ ਪਰਸੈਂਟ ਤੇ ਕਰਨੀ ਪਏਗੀ, ਤੇ ਉਹ- ਉਹਨੂੰ ਤਾਂ ਟੈਕਸ ਉਹਨੂੰ ਤਾਂ ਟੈਕਸ ਵੱਧ ਜਮ੍ਹਾਂ ਕਰਾਉਣਾ ਪਏਗਾ।
ਜੀ।
ਉਹਨੂੰ ਫਾਇਦਾ ਹੋਏਗਾ ਮੈਨੂਫੈਕਚਰਿੰਗ ਦੇ ਪਾਰਟ 'ਚ, ਬਟ ਜਦੋਂ ਉਹਨੂੰ ਜਿਹੜਾ ਗੈਪ ਹੈ ਪੰਜ ਔਰ ਅਠਾਰਾਂ ਦਾ, ਤੇਰਾਂ ਪਰਸੈਂਟ ਦਾ ਗੈਪ ਹੈ।
ਜੀ।
ਅਸੀਂ ਜਿਹੜੀ ਗੱਲ ਕਰ ਰਹੇ ਸੀ ਕਿ ਵੀ ਸੈਲਰ ਨੂੰ ਬਾਰਾਂ, ਰਿਟੇਲ ਜਾਂ ਸਟੋਰਸ ਨੂੰ ਬਾਰਾਂ ਤੋਂ ਅਠਾਰਾਂ ਪਰਸੈਂਟ ਹੈ, ਕਿਉਂਕਿ ਅਸੀਂ ਲਾਸਟ ਸਟੇਜ ਹੁੰਦੇ ਹਾਂ, ਕਲੈਕਟ ਟੈਕਸ, ਫਾਈਨਲ ਟੈਕਸ ਸਾਡੇ ਕੋਲ ਕਲੈਕਟ ਹੁੰਦਾ ਹੈ।
ਜੀ। ਬਿਲਕੁਲ।
ਪਰ ਜਿਹੜਾ ਟੈਕਸ ਕਲੈਕਸ਼ਨ ਉਹ ਬੰਦੇ ਦਾ ਜਿਹੜਾ ਬਾਰਾਂ ਤੋਂ ਪੰਜ ਚਲਾ ਗਿਆ ਜਾਂ ਉਹਦਾ ਪੰਜ ਪਰਸੈਂਟ ਤੇ ਸਾਰਾ ਇਨਪੁਟ ਆ ਗਿਆ, ਉਹਨੂੰ ਅਠਾਰਾਂ ਪਰਸੈਂਟ ਤੇ ਬਿਲਿੰਗ ਕਰਨੀ ਪਏਗੀ।
ਹੂੰ ਹੂੰ
ਆਬਵੀਅਸਲੀ ਉਹਨੂੰ ਉਹਦੀ ਤਿਆਰੀ ਕਰਨੀ ਪਏਗੀ, ਉਹਨੂੰ ਕੈਪੀਟਲ ਹੋਰ ਚਾਹੀਦਾ ਹੋਏਗਾ।
ਬਿਲਕੁਲ। ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਗੱਲਬਾਤ ਕੀਤੀ ਹੈ ਤਾਂ ਬਹੁਤ ਵਧੀਆ ਢੰਗ ਦੇ ਨਾਲ ਇਹਨਾਂ ਨੇ ਸਮਝਾਇਆ ਕਿ ਇਹ ਸਲੈਪਾਂ ਦਾ ਅ, ਕੀ ਅਸਰ ਪਏਗਾ, ਖਾਸ ਤੌਰ ਤੇ ਜਿਹੜੀ ਰੈਡੀਮੇਡ ਇੰਡਸਟਰੀ ਹੈ, Ethnic Wear ਇੰਡਸਟਰੀ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਨਵਰਾਤਰਿਆਂ ਦੇ ਪਹਿਲੇ ਦਿਨ ਤੋਂ ਹੀ ਸ਼ਾਪਿੰਗਸ ਉਹ ਔਰਤਾਂ ਨੇ ਸ਼ੁਰੂ ਕਰ ਦੇਣੀ। ਅੱਗੋਂ ਕਰਵਾ ਚੌਥ ਦਾ ਵੀ ਵਰਤ ਆ ਰਿਹਾ, ਉਸ ਦੇ ਅ, ਵਿੱਚ ਵੀ ਬਹੁਤ ਲੋਕ, ਬਹੁਤ ਔਰਤਾਂ ਜਿਹੜੀਆਂ ਸ਼ਾਪਿੰਗ ਕਰਦੀਆਂ ਨੇ। ਤਾਂ ਹੁਣ ਪਤਾ ਲੱਗੇਗਾ ਕਿ ਇਹ ਕਿੱਥੇ ਕਿਸ ਚੀਜ਼ ਦਾ ਅਸਰ ਹੁਣ ਜ਼ਿਆਦਾ ਪਏਗਾ। ਤਾਂ ਵਧੇਰੇ ਅਪਡੇਟਸ ਨਾਲ ਜੁੜੋ। ਕੈਮਰਾਮੈਨ ਸਨੀ ਦੇ ਨਾਲ ਸਰਬਜੀਤ ਸਿੰਘ ਭੱਲਾ, Jan Hetaishi, ਲੁਧਿਆਣਾ। ਧੰਨਵਾਦ।